ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਕਹਿੰਦੇ ਕਿ ਇੱਕ ਘਰ ਵਾਲਾ ਕਹਿੰਦਾ ਕਿ ਮੈਨੂੰ ਸਮਝ ਨਾ ਆਇਆ ਕਰੇ, ਮੇਰੀ ਧਰਮ ਪਤਨੀ ਕਿਸੇ ਦਿਨ ਤਾਂ ਇੰਨੀ ਖੁਸ਼ ਹੋਇਆ ਕਰੇ ਕਿ ਭੱਜ ਭੱਜ ਸਭ ਦੇ ਕੰਮ ਕਰਿਆ ਕਰੇ, ਤੇ ਕਿਸੇ ਦਿਨ ਉਹਦਾ ਵਿਵਹਾਰ ਅਜਿਹਾ ਬਦਲ ਜਿਆ ਕਰੇ ਕਿ ਉਹ ਗੱਲ ਗੱਲ ਤੇ ਭੱਜ ਭੱਜ ਕੇ ਪਿਆ ਕਰੇ। ਤੇ ਅਸੀਂ ਦੇਖੀਏ ਕਿਸੇ ਦਿਨ ਭੱਜ ਭੱਜ ਕੰਮ ਕਰਦੀ ਹੈ ਤੇ ਕਿਸੇ ਦਿਨ ਖਾਣ ਨੂੰ ਭੱਜ ਭੱਜ ਕੇ ਪੈ ਰਹੀ ਹੈ, ਇਹਦਾ ਅਚਾਨਕ ਵਿਵਹਾਰ ਕਿਉਂ ਬਦਲਦਾ? ਕਹਿੰਦੇ ਮੈਂ ਕਿਸੇ ਮਤਲਬ ਮਾਹਰ ਡਾਕਟਰ ਨਾਲ ਰਾਏ ਕੀਤੀ, ਇਹਦੀ ਸਾਈਕੋਲੋਜੀਕਲ ਡਾਕਟਰ ਨਾਲ ਰਾਏ ਕੀਤੀ। ਉਹਨੇ ਕਿਹਾ ਕਿ ਤੁਸੀਂ ਇਹਦੀ ਜੋ ਵੀ ਇਹ ਅਪਲੋਡ ਕਰਦੀ ਹੈ ਰੋਜ਼, ਉਹਨੂੰ ਹਫਤਾ ਚੈੱਕ ਕਰੋ।
ਜੀ।
ਕਹਿੰਦਾ ਮੈਂ ਉਹਦਾ ਸਟੇਟਸ ਚੈੱਕ ਕਰਨਾ ਸ਼ੁਰੂ ਕੀਤਾ।
ਹੂੰ ਹੂੰ
ਤੇ ਕਹਿੰਦਾ ਜਿਸ ਦਿਨ ਤਾਂ ਉਹਦੇ ਸਟੇਟਸ ਤੇ ਖੂਬ ਦਿਲ, ਫੁੱਲ, ਵਾਹ ਵਾਹ, ਕਮਾਲ, ਇਹੋ ਜਿਹੇ ਕਮੈਂਟ ਆਇਆ ਕਰਨ, ਉਸ ਦਿਨ ਤਾਂ ਉਹ ਬਹੁਤ ਖੁਸ਼ ਹੋਇਆ ਕਰੇ।
ਹੂੰ ਹੂੰ
ਤੇ ਜਿੱਦਣ ਕਮੈਂਟ ਕੋਈ ਚੰਗੇ ਨਾ ਆਏ ਜਾਂ ਲਾਈਕ ਘਟ ਗਏ ਜਾਂ ਕੁਛ ਇਹੋ ਜਿਹਾ ਹੋ ਗਿਆ, ਉਦਣ ਕਹਿੰਦਾ ਉਹਦਾ ਮੂਡ ਆਫ ਤੇ ਉਹ ਸਾਡੇ ਨਾਲ ਲੜਿਆ ਝਗੜਿਆ ਕਰੇ।
ਹੂੰ
ਇਸੇ ਆਧਾਰ ਤੇ ਮੈਂ ਰਿਪੋਰਟ ਦੇਖ ਰਿਹਾ doctor Bhim Rao Ambedkar Institute of Medical Science and Psychiatric OPD।
ਹੂੰ ਹੂੰ
ਇਹ ਫੇਜ਼ 6 ਦੇ ਵਿੱਚ ਹੈ, ਮੋਹਾਲੀ ਦੇ ਵਿੱਚ।
ਜੀ।
ਇੱਥੇ ਹਰ ਮਹੀਨੇ 35 ਤੋਂ 40 ਅਜਿਹੇ ਮਾਮਲੇ ਆਉਂਦੇ ਨੇ ਕਿ ਬੱਚਿਆਂ ਦੀਆਂ ਉਂਗਲਾਂ ਦਾ ਮਸਲਾ ਹੈ, ਬੱਚਿਆਂ ਦਾ ਦਿਮਾਗ ਦਾ ਮਸਲਾ ਹੈ, ਬੱਚਿਆਂ ਦੇ ਸਰੀਰ ਦਾ ਮਸਲਾ ਹੈ। ਤੇ ਮਾਪੇ ਆ ਕੇ ਦੱਸਦੇ ਨੇ ਕਿ ਹਾਲਤ ਇਹ ਹੋ ਗਈ ਕਿ ਸੁੱਤਾ ਪਿਆ ਜਵਾਕ ਵੀ ਕਹੀ ਜਾਂਦਾ, ਦੇਖੀਂ ਇੱਧਰੋਂ ਆ ਗਿਆ, ਗੋਲੀ ਚਲਾ ਦੇ, ਗੋਲੀ ਚਲਾ ਦੇ, ਤੈਨੂੰ ਮਾਰ ਦੂ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਹੈ ਨਾ? ਮਤਲਬ ਕਿ ਉਹ ਵੀਡੀਓ ਗੇਮ ਸੁੱਤੇ ਪਏ ਵੀ ਖੇਡ ਰਹੇ ਨੇ।
ਜੀ।
ਤੇ ਲਗਾਤਾਰ ਮੈਂ ਮਤਲਬ ਮਹਿਲਾ ਆਯੋਗ ਦੀਆਂ ਕੁਝ ਰਿਪੋਰਟਾਂ ਦੇਖ ਰਿਹਾ ਸੀ, ਉਹਦੇ ਵਿੱਚ ਵੀ ਮਾਮਲੇ ਆ ਰਹੇ ਨੇ ਕਿ ਜ਼ਿਆਦਾਤਰ ਘਰੇਲੂ ਲੜਾਈ ਝਗੜਿਆਂ ਦਾ ਕਾਰਨ ਮੋਬਾਈਲ ਫੋਨ ਤੇ ਉਹਦੀ ਵਰਤੋਂ ਬਣ ਰਹੀ ਹੈ।
ਜੀ।
ਇੱਕ ਤਾਂ ਆਹ ਕਲੇਸ਼ ਤਾਂ ਹੈਗੀ ਆ, ਪਿਛਲੇ ਦਿਨੀਂ ਜਿਹੜੀ ਉਹ ਜਨਾਨੀ ਮਾਰੀ ਮੁਰੀ ਗਈ, ਉਹਦੇ ਕਰਕੇ ਖਾਸਾ ਘਸਮਾਨ ਹੈ ਕਿ ਰੀਲਾਂ ਬਣਾਉਣੀਆਂ ਜੀ, ਸਵਾਹ ਖੇਹ ਪਾਉਣਾ ਜੀ, ਪੁੱਠਾ ਸਿੱਧਾ ਪਾਉਣਾ ਜੀ, ਉਹ ਤਾਂ ਇੱਕ ਵੱਖਰਾ ਮਾਮਲਾ ਹੈਗਾ ਹੀ ਹੈ।
ਜੀ।
ਉਹ ਤੋਂ ਬਿਨਾਂ ਜਿਹੜੇ ਦੇਖਣ ਦੇ ਸ਼ੌਕੀਨ ਨੇ, ਉਹਦਾ ਮਾਮਲਾ ਹੈ। ਜਿਹੜੇ ਮੋਬਾਈਲ ਦੀ ਲਤ, ਮਤਲਬ ਬੱਚੇ ਸਾਡੀ ਜਾਨ ਨਾ ਖਾਣ, ਸਾਨੂੰ ਰੋਕਣ ਟੋਕਣ ਨਾ, ਇਸ ਲਈ ਉਹਦੇ ਹੱਥ ਮੋਬਾਈਲ ਫੜਾ ਦਿਓ। ਤੇ ਇਹ ਪ੍ਰਕਿਰਿਆ ਬਹੁਤ ਵੱਧ ਗਈ ਆ।
ਜੀ।
ਸੋ ਆਪਣੀ ਜਾਨ ਛਡਾਉਂਦੇ ਆ ਤੇ ਉਹਦਾ ਨਤੀਜਾ ਇਹ ਨਿਕਲ ਰਿਹਾ। ਮਤਲਬ ਬੱਚੇ, ਇੱਕ ਬੱਚੀ ਦਾ ਮੈਂ ਦੇਖ ਰਿਹਾ ਸੀਗਾ, ਉਹ ਕਹਿੰਦੇ ਕਿ ਉਹਨੂੰ ਮੋਬਾਈਲ ਮਿਲਣ ਲੱਗ ਪਿਆ ਤੇ ਉਹ ਖੇਲਣ ਮੇਲਣ ਲੱਗ ਪਈ, ਤੇ ਜਦੋਂ ਦੇਖਿਆ ਕਿ ਉਹ ਮੋਬਾਈਲ ਦੀ ਆਦੀ ਹੋ ਰਹੀ ਹੈ, ਘਰਦਿਆਂ ਨੇ ਮੋਬਾਈਲ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸੁਸਾਈਡ ਦੀ ਕੋਸ਼ਿਸ਼ ਕੀਤੀ।